ਬਠਿੰਡਾ ਦੀ ਰਾਏ ਕਲਾ ਮੰਡੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਖਰੀਦ ਇਨਸਪੈਕਟਰ ਨੂੰ ਘੇਰਨ ਦੇ ਮਾਮਲੇ ਦੇ ਵਿੱਚ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ 30 ਤੋਂ 40 ਕਿਸਾਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ ਇਸ ਮਾਮਲੇ ਦੇ ਵਿੱਚ ਸੀਨੀਅਰ ਕਿਸਾਨ ਲੀਡਰ ਝੰਡਾ ਸਿੰਘ ਜੇਠੂ ਕੇ ਵੀ ਮੌਜੂਦ ਹੈ ਉਸ ਦਾ ਨਾਮ ਵੀ ਐਫ ਆਈ ਆਰ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ ਦਰਅਸਲ ਬਠਿੰਡਾ ਦੀ ਰਾਏ ਕਲਾ ਮੰਡੀ ਦੇ ਵਿੱਚ ਖਰੀਦ ਇਨਸਪੈਕਟਰ ਨੂੰ ਘੇਰ ਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਇਸ ਦੌਰਾਨ ਹੱਥੋਪਾਈ ਵੀ ਹੋਈ ਹੈ ਜਿਸ ਨੂੰ ਲੈ ਕੇ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹੋਏ 30 ਤੋਂ 40 ਕਿਸਾਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਡਾਣਾ ਮੰਡੀ ਰਾਏ ਕਲਾ ਵਿੱਚ ਕਿਸਾਨ ਯੂਨੀਅਨ ਨੇ ਤਾਂ ਲਾਇਆ ਵੈਸੀ ਉਥੇ ਖੂੜੀ ਇੰਸਪੈਕਟਰ ਤੇ ਨੈਤਿਕ ਸੀਲ ਦਾ ਉਹਨੂੰ ਬੰਦੀ ਬਣਾਇਆ ਗਿਆ ਸੀ ਉਥੇ ਜਾ ਕੇ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਗੱਲ ਮੰਨੀ ਨਹੀਂ ਤੇ ਸਾਡੇ ਤੇ ਹਮਲਾ ਕਰਤਾ ਤੇ ਆ ਦੇਖੋ ਗੱਡੀ ਦੇ ਵਿੱਚ ਵੀ ਕੁਹਾੜੀਆਂ ਨਾਲ ਸਾਰੀ ਗੱਡੀ ਭੰਨਤੀ ਮੇਰੇ ਹੱਥ ਤੇ 6:00 ਵਜੇ ਇਹ ਵੀ ਉਹਨਾਂ ਨੇ ਗੰਡਾਸੀਆਂ ਤੇ ਕੁਹਾੜੀਆਂ ਸੀਗੀਆਂ ਮੋਢੇ ਤੇ ਹੋਰ ਠੀਟਾਂ ਨਾਲ ਪੂਰਾ ਹਮਲਾ ਕੀਤਾ ਮੈਨੂੰ ਇਤਲਾਹ ਮਿਲੀ ਸੀ ਜੀ ਕਿ ਸਾਡੇ ਕੁਝ ਰਾਇਕੇ ਕੱਲਾ ਜਿਹੜਾ ਹੈਗਾ ਕਿਸਾਨ ਯੂਨੀਅਨ ਦਾ ਤੇ ਪੰਜਾਬ ਪੁਲਿਸ ਦੇ ਵਿੱਚ ਥੋੜਾ ਆਪਸੀ ਤਕਰਾਰ ਹੋਇਆਗਾ ਜਿਹਦੇ ਸਬੰਧ ਵਿੱਚ ਸਾਡੇ ਕੁਝ ਮੁਲਾਜ਼ਮ ਇੰਜਰਡ ਹੋਏ ਆ ਉਹਦੇ ਰਿਗਾਰਡਿੰਗ ਮੈਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਪਹੁੰਚਾਂਗਾ ਜਿੱਥੇ ਮੈਂ ਪਤਾ ਕੀਤਾ ਇੱਥੇ ਸਾਰਾ ਇਨਫੋਰਮੇਸ਼ਨ ਲਈ ਹੈਗੀ ਹੈ ਕਿ ਮੁਲਾਜ਼ਮਾਂ ਤੋਂ ਤੇ ਉੱਥੋਂ ਪਿੰਡ ਦੇ ਵਿੱਚੋਂ ਤਾਂ ਜਿਹੜਾ ਸੀਗਾ ਪਿੰਡ ਰਾਏਕੇਕਲਾਂ ਦੇ ਵਿੱਚ ਪੈਡੀ ਦੀ ਜਿਹੜੀ ਸੀ ਬੋਲੀ ਲੱਗਣ ਦੇ ਸਬੰਧ ਦੇ ਵਿੱਚ ਕਿਸਾਨ ਯੂਨੀਅਨ ਵੱਲੋਂ ਜਿਹੜਾ ਸੀ ਸਾਡਾ ਨੈਪ ਤਹਿਸੀਲਦਾਰ ਸੰਗਤ ਤੇ ਇੱਕ ਇਨਸਪੈਕਟਰ ਜਿਹੜੇ ਸੀ ਬੋਲੀ ਲਾਉਣ ਦੇ ਲਈ ਗਏ ਸੀ ਉਹਦਾ ਘਰਾਓ ਕੀਤਾ ਗਿਆ ਸੀਗਾ ਜਿਹਦੇ ਸਬੰਧ ਦੇ ਵਿੱਚ ਸਾਡੇ ਪੁਲਿਸ ਅਫਸਰ ਜਿਹੜੇ ਸਾਡੇ ਕੰਟਰੋਲ ਤੇ ਤਲਾਸ਼ ਮਿਲੀ ਵੀ ਉੱਥੇ ਜਿਹੜਾ ਹੈਗਾ ਨੇਪ ਤਸਿਲਦਾਰ ਸਾਹਿਬ ਤੇ ਜਿਹੜਾ ਇਨਸਪੈਕਟਰ ਨੂੰ ਘੇਰਿਆ ਗਿਆਗਾ ਜਿਹਦੇ ਸਬੰਧ ਦੇ ਵਿੱਚ ਸਾਡੀ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚੀ ਤਾਂ ਜਦੋਂ ਪੁਲਿਸ ਪਾਰਟੀ ਨੇ ਜਿਹੜਾ ਸੀ ਉੱਥੇ ਕਿਸਾਨ ਜੋ ਜਿਨ੍ਹਾਂ ਨੇ ਉਹਨਾਂ ਦਾ ਘਰਾਉ ਕੀਤਾ ਗਿਆ ਸੀ ਸਾਡੇ ਮੈਂ ਤਹਿਸੀਲਦਾਰ ਸਾਹਿਬ ਦਾ ਤੇ ਇਨਸਪੈਕਟਰ ਦਾ ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਹੜਾ ਹੈਗਾ ਤੁਸੀਂ ਇਹਨਾਂ ਦਾ ਘਰਾਓ ਇਹਨਾਂ ਨੂੰ ਜਿਹੜਾ ਬੰਦੀ ਬਣਾਇਆ ਗਿਆ ਉਹਨੂੰ ਛੱਡਿਆ ਜਾਵੇ ਅਸੀਂ ਜਿਹੜੀ ਤੁਹਾਡੀ ਪੈੜੀ ਦੀ ਜਿਹੜੀ ਬੋਲੀ ਹੈਗੀ ਉਹ ਰੂਲ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਬੋਲੀ ਕਰਵਾਵਾਂਗੇ ਤਾਂ ਕਿਸਾਨ ਜੂਨੀਆ ਨਾਲ ਜਿਹੜੇ ਸੀ ਉਹਨਾਂ ਨੇ ਇਸ ਗੱਲ ਤੇ ਨਹੀਂ ਸਹਿਮਤੀ ਵੀ ਕੀਤੀ ਜਿਸ ਤੇ ਥੋੜਾ ਸਾਡੇ ਮੁਲਾਜ਼ਮਾਂ ਨੇ ਉਹਨਾਂ ਨਾਲ ਕਿ ਹਾਕੀਨਾਂ ਨੂੰ ਜਿਹੜੇ ਬੰਦੀ ਬਣਾਏ ਗਏ ਸਾਡੇ ਅਫਸਰ ਨੇਗੇ ਉਹਨਾਂ ਨੂੰ ਛੱਡਿਆ ਜਾਵੇ ਤਾਂ ਇਸ ਗੱਲ ਦੇ ਵਿੱਚ ਤਕਰਾਰ ਵਧ ਗਿਆ ਤਾਂ ਉਹ ਜਿਹੜੇ ਕਿਸਾਨ ਜੁਨੀਅਨ ਵਾਲੇ ਸੀਗੇ ਉਹਨਾਂ ਨੇ ਸਾਡੇ ਤੇ ਜਿਹੜਾ ਸਾਡੀ ਪੁਲਿਸ ਪਾਰਟੀ ਦੇ ਉੱਤੇ ਉੱਥੇ ਅਟੈਕ ਕਰ ਦਿੱਤਾ ਜਿਦੇ ਵਿੱਚ ਸਾਡੇ ਕੁਝ ਮੁਲਾਜ਼ਮ ਜਿਹੜੇ ਹੈਗੇ ਆ ਜ਼ਖਮੀ ਹੋਏ ਆ ਔਰ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਵੀ ਉੱਥੇ ਪੰਨੀਆਂ ਗਈਆਂ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਣੀ ਹੈ ਜੋ ਸਾਨੂੰ ਕਾਨੂੰਨ ਅਜ਼ਦ ਦੇ ਗਿਆ ਜੀ ਅਸੀਂ ਉਹਨਾਂ ਦੇ ਖਿਲਾਫ ਉਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਕਰ ਰਹੇ ਹਾਂ ਤੇ ਤੁਸੀਂ ਕਿਹੜੀ ਚੀਜ਼ ਦੀ ਗੱਲ ਕਰ ਰਹੇ ਹੋ ਜਿਹੜਾ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਵੀ ਉਹ ਵੀਕੇ ਜੂ ਉਗਰਾਹਾਂ ਦੇ ਜਿਹੜੇ ਵਰਕਰ ਸੀਗੇ ਜਿਨ੍ਹਾਂ ਨੇ ਸਾਡੀ ਪੁਲਿਸ પાર્ટી ਤੇ ਮਾਰ ਦੇਣ ਦੀ ਨੀਤਨਾ ਖੰਬਲਾ ਕੀਤਾ ਉਹਦੇ ਵਿੱਚ ਇੱਕ ਮਲਾਜ਼ਮ ਤਾਂ ਹਸਪੀਟਲ ਦੇ ਵਿੱਚ ਜਿਹੜਾ ਹੈ ਕਿ ਇੰਜਰਡ ਪਹੁੰਚ ਚੁੱਕਿਆ ਹੈਗਾ ਬਾਕੀ ਮੈਂ ਉੱਥੇ ਅਫਸਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜੀ ਜੇ ਅਗਰ ਕੋਈ ਹੋਰ ਵੀ ਸਾਡਾ ਇੰਜਰਡ ਹੋਊਗਾ ਤੋ ਵੀ ਇੱਥੇ ਕਿਸੇ ਦਾ ਕਿਹੜਾ ਕਿਹੜਾ ਜਾਂਚ ਕੀਤਾ ਹੈ ਪੁਲਿਸ ਨੂੰ ਕੀ ਲੱਗਦਾ ਹੈ ਕਿ ਕਿਸਾਨ ਵੀ ਜਖਮੀ ਦੇਖੋ ਸਾਡੇ ਅਫਸਰਾਂ ਨੂੰ ਜਿਹੜਾ ਸੀ ਉੱਥੇ ਬੰਦੀ ਬਣਾਇਆ ਗਿਆਗਾ ਉਹਨਾਂ ਨੂੰ ਛਡਾਉਣ ਦੇ ਲਈ ਅਸੀਂ ਉਹਨਾਂ ਨੂੰ ਪਹਿਲਾਂ ਰਿਕੁਐਸਟ ਕੀਤੀ ਜੋ ਦੋਨੋਂ ਨੇ ਰਿਕੁਐਸਟ ਨਾਮ ਨਹੀਂ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਅ ਫੋਰਸਫੁਲੀ ਉਹਨਾਂ ਨੂੰ ਕਿਹਾ ਵੀ ਨਹੀਂ ਸਾਡੇ ਜਿਹੜੇ ਅਫਸਰ ਹੈ ਇਹਨਾਂ ਨੂੰ ਛੱਡਿਆ ਜਾਵੇ ਤਾਂ ਇਸ ਦੇ ਵਿੱਚ ਤਹਿਸ਼ ਦੇ ਵਿੱਚ ਆ ਕੇ ਜਿਹੜਾ ਸੀ ਸਾਡੇ ਕਿਸਾਨ ਜੁਨੀਆ ਦੇ ਜਿਹੜੇ ਵਰਕਰ ਸੀ ਜਾਂ ਉਹ ਜਿਹੜੇ ਆਗੂ ਸੀਗੇ ਉਹਨਾਂ ਨੇ ਸਾਡੇ ਤੇ ਇੱਟਾਂ ਦੇ ਨਾਲ ਜਿਹੜੇ ਸਾਡੇ ਮੁਲਾਜ਼ਮ ਸੀ ਉੱਥੇ ਇੱਟਾਂ ਦੇ ਨਾਲ ਡਾਂਗਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ ਉਹਦੇ ਜਵਾਬ ਦੇ ਵਿੱਚ ਹੋ ਸਕਦਾ ਕਿਸੇ ਤੋਂ ਉਹਨਾਂ ਦੇ ਵੀ ਸੱਟ ਹੋਵੇ। ਅਜੇ ਧਰਨਾ ਚੱਲ ਰਿਹਾ ਜੀ ਪੋਸਟ ਅਪਲਾਈ ਕੀਤੀ ਗਈ ਆ ਜਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਚੱਲ ਰਹੀ ਆ। ਜਿਹੜਾ ਹੁਣ ਮੈਨੂੰ ਤੱਕ ਮੈਨੂੰ ਪਤਾ ਲੱਗੇ ਵੀ ਉੱਥੇ ਜਿਹੜੀ ਪੂਰੀ ਸ਼ਾਂਤੀ ਹੈਗੀ ਆ ਕੋਈ ਧਰਨੇ ਵਾਲੀ ਵਗੈਰਾ ਗੱਲ ਤਾਂ ਉਹ ਉਥੇ ਹੈਗੀ ਹੈ